ਸਤਿ ਸ਼੍ਰੀ ਅਕਾਲ ਕਿਸਾਨ ਵੀਰਾਂ ਨੂੰ। ਅੱਜ ਆਪਣੀ ਇਹ ਵੀਡੀਓ ਸਾਰੇ ਪਸ਼ੂ ਪਾਲਕ ਕਿਸਾਨ ਵੀਰਾਂ ਲਈ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਕਦੇ ਨਾ ਕਦੇ ਸਾਨੂੰ ਜਿਹੜਾ ਨਵਾਂ ਪਸ਼ੂ ਜਿਹੜਾ ਜ਼ਰੂਰ ਖਰੀਦਣਾ ਪੈਂਦਾ ਅਤੇ ਜਦੋਂ ਵੀ ਤੁਸੀਂ ਕੋਈ ਨਵਾਂ ਪਸ਼ੂ ਖਰੀਦਣਾ ਹੈ, ਉਸ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਵੇਖਣੀਆਂ ਅਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਉਹ ਸਾਰੀਆਂ ਗੱਲਾਂ ਦੋਸਤੋ ਮੈਂ ਅੱਜ ਇਸ ਵੀਡੀਓ ਵਿੱਚ ਦੱਸਣ ਜਾ ਰਿਹਾ, ਤਾਂ ਜੋ ਜਦੋਂ ਕਦੇ ਵੀ ਤੁਸੀਂ ਨਵਾਂ ਪਸ਼ੂ ਲਿਆਓ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਦੋਸਤੋ, ਤੁਸੀਂ ਚੈਨਲ ਨੂੰ ਬਹੁਤ ਪਿਆਰ ਦਿੰਦੇ ਹੋ, ਸਬਸਕ੍ਰਾਈਬ ਕਰਦੇ ਹੋ। ਸੋ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਗੱਲ ਇਹ ਹੈਗੀ ਵੀ ਜਦੋਂ ਵੀ ਪਸ਼ੂ ਲੈਣ ਜਾਓ, ਆਪਣਾ ਮਾਈਂਡ ਸੈੱਟ ਕਰਕੇ ਜ਼ਰੂਰ ਜਾਓ ਕਿ ਸਾਨੂੰ ਕਿਸ ਬਰੀਡ ਦਾ ਪਸ਼ੂ ਲੈਣਾ ਹੈਗਾ। ਤੁਸੀਂ ਆਪਣੇ ਇਲਾਕੇ ਦੇ ਹਿਸਾਬ ਨਾਲ ਜਾਂ ਆਪਣੇ ਬਜਟ ਕਿੰਨੇ ਪੈਸੇ ਖਰਚ ਕਰਨਾ ਚਾਹੁੰਦੇ ਹੋ ਉਸ ਦੇ ਹਿਸਾਬ ਨਾਲ ਪਹਿਲਾਂ ਤੋਂ ਸੋਚ ਕੇ ਜ਼ਰੂਰ ਜਾਓ ਅਸੀਂ ਕਿਸ ਤਰ੍ਹਾਂ ਦਾ ਪਸ਼ੂ ਲੈਣਾ ਹੈਗਾ। ਅਤੇ ਜਦੋਂ ਵੀ ਪਸ਼ੂ ਲੈਣ ਜਾਓ, ਘੱਟੋ ਘੱਟ ਉਸ ਪਸ਼ੂ ਨਾਲ ਦੋ ਦਿਨ ਜਿਹੜੇ ਜ਼ਰੂਰ ਸੰਪਰਕ ਰੱਖੋ। ਜੇ ਤੁਸੀਂ ਜਾਣਕਾਰ ਨਹੀਂ ਤਾਂ ਕਿਸੇ ਜਾਣਕਾਰ ਨੂੰ ਨਾਲ ਲੈ ਕੇ ਜ਼ਰੂਰ ਜਾਓ, ਜੋ ਚੰਗੀ ਤਰ੍ਹਾਂ ਪਰੀਖਣ ਜਿਹੜਾ ਚੰਗੀ ਤਰ੍ਹਾਂ ਜਿਹੜਾ ਮੁਆਇਨਾ ਪਸ਼ੂ ਦਾ ਜਿਹੜਾ ਕਰ ਸਕੇ ਅਤੇ ਨਿਰਣਾ ਲੈ ਸਕੇ, ਫੈਸਲਾ ਲੈ ਸਕੇ। ਪਸ਼ੂ ਖਰੀਦਣ ਸਮੇਂ ਜਿਹੜਾ ਦੋਸਤੋ ਮਾਤਾ ਪਿਤਾ ਬਾਰੇ ਵੀ ਜਿਹੜਾ ਜ਼ਰੂਰ ਪਤਾ ਹੋਣਾ ਚਾਹੀਦਾ। ਮਾਤਾ ਪਿਤਾ ਬਾਰੇ ਉਸ ਮਾਲਕ ਤੋਂ, ਪਸ਼ੂ ਪਾਲਕ ਤੋਂ ਜ਼ਰੂਰ ਪੁੱਛੋ ਜੋ ਪਸ਼ੂ ਤੁਸੀਂ ਖਰੀਦਣ ਜਾ ਰਹੇ ਹੋ, ਉਹ ਬਹੁਤਾ ਜ਼ਿਆਦਾ ਜ਼ਰੂਰੀ ਵਿਸ਼ਾ ਹੈਗਾ। ਜੇਕਰ ਵਧੀਆ ਪਸ਼ੂ ਹੋਵੇਗਾ, ਚੰਗੇ ਮਾਤਾ ਪਿਤਾ ਦਾ ਰਿਕਾਰਡ ਹੋਵੇਗਾ, ਰਿਕਾਰਡਡ ਪਸ਼ੂ ਹੋਵੇਗਾ, ਚੰਗੀ ਬਰੀਡ ਦਾ ਹੋਵੇਗਾ, ਉਹ ਪਸ਼ੂ ਹਮੇਸ਼ਾ ਜਿਹੜਾ ਬਹੁਤ ਚੰਗਾ ਨਿਕਲੇਗਾ, ਚੰਗੇ ਦੁੱਧ, ਚੰਗੀ ਫੈਟ ਪਰਸੈਂਟੇਜ ਨਾਲ ਰਹੇਗਾ। ਇਸ ਤੋਂ ਇਲਾਵਾ ਸਾਨੂੰ ਉਸ ਦੀ ਚੰਗੀ ਤਰ੍ਹਾਂ ਸਰੀਰਕ ਜਿਹੜੀ ਆ ਉਹ ਪਰਖ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਉਸ ਦੇ ਸਰੀਰ ਦੀ ਜਾਂਚ ਜਿਹੜੀ ਆ ਪੂਰੀ ਪ੍ਰੋਪਰ ਦੇ ਢੰਗ ਨਾਲ ਜਿਹੜੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਵੇਖਣਾ ਕੀ ਹੈਗਾ ਦੋਸਤੋ, ਤੁਸੀਂ ਤੁਸੀਂ ਸਭ ਤੋਂ ਪਹਿਲਾਂ ਉਸ ਦੇ ਥਣਾਂ ਨੂੰ ਵੇਖੋ। ਥਣਾਂ ਵਿੱਚ ਦੁੱਧ ਕੱਢ ਕੇ ਵੇਖੋ ਆਪਣੇ ਹੱਥਾਂ ਦੇ ਨਾਲ। ਥਣਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੰਢ ਤਾਂ ਨਹੀਂ, ਸਖਤ ਤਾਂ ਨਹੀਂ ਕੋਈ ਥਣ, ਚੁਆਈ ਬਿਲਕੁਲ ਪੋਲੀ ਆ। ਚਾਰੇ ਥਣਾਂ ਦੇ ਵਿੱਚੋਂ ਧਾਰਾਂ ਬਰਾਬਰ ਨੇ ਦੋਸਤੋ। ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਥਣਾਂ ਦੀ ਚੁਆਈ ਕਰਕੇ ਜ਼ਰੂਰ ਦੇਖੋ। ਜ਼ਿਆਦਾ ਜਿਹੜੀ ਪਹਿਲ ਆ ਦੋਸਤੋ ਬਰੀਕ ਚਮੜੀ ਨੂੰ ਦੇਵੋ, ਮੋਟੀ ਚਮੜੀ ਦਾ ਪਸ਼ੂ ਘੱਟ ਖਰੀਦਿਆ ਕਰੋ ਜੇਕਰ ਤੁਸੀਂ ਡੇਅਰੀ ਫਾਰਮ ਜਾਂ ਆਪਣੇ ਘਰੇਲੂ ਘਰ ਵਾਸਤੇ ਕੋਈ ਪਸ਼ੂ ਖਰੀਦ ਰਹੇ ਹੋ ਤਾਂ। ਬਾਕੀ ਸਰੀਰ ਦੇ ਵਿੱਚ ਦੋਸਤੋ ਕਿਸੇ ਤਰ੍ਹਾਂ ਦੀਆਂ ਕੋਈ ਗੰਢਾਂ ਤਾਂ ਨਹੀਂ ਹੈਗੀਆਂ। ਇਹ ਜਿਹੜੀਆਂ ਵੇਖਣੀਆਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹਨ। ਸੋ ਦੋਸਤੋ ਇਸ ਤੋਂ ਇਲਾਵਾ ਹੋਰ ਗੱਲਾਂ ਜੇ ਆਉਂਦੀਆਂ ਹਨ ਦੋਸਤੋ, ਉਹ ਕਿਸਾਨ ਵੀਰੋ ਆਉਂਦੀ ਹੈ ਡੀਵਰਮਿੰਗ ਦੀ। ਜਿਸ ਬਰੀਡਰ ਜਾਂ ਪਸ਼ੂ ਪਾਲਕ ਤੋਂ ਤੁਸੀਂ ਪਸ਼ੂ ਲਿਆ ਹੈ ਜਾਂ ਲੈਣ ਜਾ ਰਹੇ ਹੋ, ਉਸ ਦੀ ਡੀਵਰਮਿੰਗ ਉਹਨਾਂ ਕਰਵਾਈ ਹੈ ਜਾਂ ਨਹੀਂ, ਇਹ ਵੀ ਜ਼ਰੂਰੀ ਗੱਲ ਹੈ, ਜ਼ਰੂਰ ਧਿਆਨ ਦੇਣਾ, ਕਿਉਂਕਿ ਜੇ ਕਰਵਾ ਦਿੱਤੀ ਹੈ ਤਾਂ ਅਸੀਂ ਦੋ ਮਹੀਨੇ ਰੋਕ ਕੇ ਕਰਵਾ ਸਕਦੇ ਹਾਂ। ਜੇ ਨਹੀਂ ਕਰਵਾਈ ਤਾਂ ਜਦੋਂ ਵੀ ਤੁਸੀਂ ਪਸ਼ੂ ਲਵੋ, ਘਰ ਲੈ ਕੇ ਜਾਂਦੇ ਸਾਰ ਸਭ ਤੋਂ ਪਹਿਲਾਂ ਕੰਮ ਉਸ ਦੀ ਡੀਵਰਮਿੰਗ ਕਰਨਾ ਹੈਗਾ।
ਦੂਜਾ ਜਿਹੜਾ ਇੰਪੋਰਟੈਂਟ ਵਿਸ਼ਾ ਹੈਗਾ ਦੋਸਤੋ, ਉਹ ਹੈਗਾ ਵੈਕਸੀਨੇਸ਼ਨ। ਜਿੱਥੋਂ ਵੀ ਪਸ਼ੂ ਲਵੋ, ਇਸ ਬਾਰੇ ਜ਼ਰੂਰ ਪੁੱਛੋ ਬਈ ਅੱਗੋਂ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਵੈਕਸੀਨੇਸ਼ਨ ਕਰਵਾਈ ਹੈ ਜਾਂ ਨਹੀਂ। ਉਸ ਪਸ਼ੂ ਬਾਰੇ ਪੂਰੀ ਜਾਣਕਾਰੀ ਜ਼ਰੂਰ ਲਵੋ, ਇਸ ਨੂੰ ਤੁਸੀਂ ਕੀ ਕੀ ਖਵਾਉਂਦੇ ਰਹੇ ਹੋ। ਕਈ ਵਾਰ ਕੀ ਹੁੰਦਾ, ਜਿੱਥੋਂ ਪਸ਼ੂ ਲਿਆ ਹੋਵੇ ਉੱਥੇ ਵੱਖਰੀਆਂ ਵੱਖਰੀਆਂ ਚੀਜ਼ਾਂ ਖਵਾਈਆਂ ਹੁੰਦੀਆਂ। ਜਦੋਂ ਉਹ ਪਸ਼ੂ ਅਸੀਂ ਆਪਣੇ ਫਾਰਮਾਂ 'ਤੇ ਲਿਆਉਂਦੇ ਹਾਂ, ਜੋ ਚੀਜ਼ਾਂ ਖਵਾਉਂਦੇ ਹਾਂ, ਉਸ ਦੀ ਵਜ੍ਹਾ ਕਾਰਨ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਖੜ੍ਹੀਆਂ ਹੋ ਜਾਂਦੀਆਂ ਨੇ। ਇਸ ਲਈ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਦੇਣਾ ਚਾਹੀਦਾ। ਸੋ ਇਸ ਤੋਂ ਇਲਾਵਾ ਦੋਸਤੋ, ਇੱਕ ਹੋਰ ਗੱਲ ਆ ਜਾਂਦੀ ਏ ਬਰੀਡਰ ਜਾਂ ਵਪਾਰੀ ਦੀ। ਜਿੱਥੋਂ ਤੁਸੀਂ ਪਸ਼ੂ ਲਿਆ ਹੈ ਜਾਂ ਲਿਆ ਜਾਂ ਲੈ ਰਹੇ ਹੋ, ਉਸ ਦੀ ਉਸ ਇਲਾਕੇ ਵਿੱਚ ਇਮੇਜ ਕਿਹੋ ਜਿਹੀ ਆ, ਉਸ ਦਾ ਰਿਕਾਰਡ ਕਿਹੋ ਜਿਹਾ। ਕਈ ਵਾਰ ਕੀ ਹੁੰਦਾ, ਕਈ ਬਰੀਡਰ ਇਹੋ ਜਿਹੇ ਨੇ ਜਿਹੜੇ ਪਸ਼ੂਆਂ ਨੂੰ ਸਟੀਰੋਇਡ ਦੇ ਕੇ ਮੋਟੇ ਤਕੜੇ ਕਰ ਲੈਂਦੇ ਆ ਜਾਂ ਕੈਮੀਕਲ ਜਾਂ ਦਵਾਈਆਂ ਯੂਜ਼ ਕਰਕੇ ਦੁੱਧ ਵਧਾ ਲੈਂਦੇ ਆ ਅਤੇ ਸਰੀਰ ਇੱਕਦਮ ਚਮਕਦਾਰ ਰੱਖਦੇ ਨੇ। ਜਦੋਂ ਕਿਸਾਨ ਵੀਰ ਆਪਣੇ ਆਪਣੇ ਫਾਰਮਾਂ 'ਤੇ ਉਹਨਾਂ ਪਸ਼ੂਆਂ ਨੂੰ ਲਿਆਉਂਦੇ ਹਨ ਤਾਂ ਆਪਾਂ ਕੈਮੀਕਲ, ਸਟੀਰੋਇਡ ਜਾਂ ਮੈਡੀਸਨ ਯੂਜ਼ ਨਹੀਂ ਕਰਦੇ, ਤਾਂ ਚਾਰ, ਪੰਜ, ਛੇ, ਸੱਤ, ਦਸ ਦਿਨਾਂ ਦੇ ਦੌਰਾਨ ਉਹ ਪਸ਼ੂ ਦੁੱਧ ਵੱਲੋਂ ਡਾਊਨ ਹੋ ਜਾਂਦਾ। ਅਸੀਂ ਸੋਚਦੇ ਹਾਂ ਕਿ ਰਸਤੇ ਵਿੱਚ ਪਸ਼ੂ ਲਿਆਉਣ ਸਮੇਂ ਕੋਈ ਮੁਸ਼ਕਲ ਜਾਂ ਪਰੇਸ਼ਾਨੀ ਆਈ ਆ, ਤਾਂ ਮੇਰੇ ਕੋਲ ਆ ਕੇ ਹਜੇ ਸੈੱਟ ਨਹੀਂ ਹੋਇਆ ਹੈਗਾ, ਤਾਂ ਪ੍ਰੋਬਲਮ ਆਈ ਹੈ। ਇਹ ਵੀ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਸੋ ਦੋਸਤੋ, ਇਸ ਤੋਂ ਬਾਅਦ ਜਦੋਂ ਪਸ਼ੂ ਖਰੀਦ ਲੈਂਦੇ ਹੋ ਤਾਂ ਪੁਰਾਣੇ ਮਾਲਕ ਤੋਂ ਜ਼ਰੂਰ ਪੁੱਛਿਓ ਕਿ ਇਹ ਪਸ਼ੂ ਸਾਇਲੈਂਟ ਹੀਟ ਵਿੱਚ ਰਿਹਾ ਜਦੋਂ ਪਿਛਲੀ ਵਾਰ ਇਹ ਹੀਟ ਵਿੱਚ ਆਇਆ ਸੀ ਜਾਂ ਬੋਲ ਕੇ ਬਣਿਆ ਸੀ, ਕਦੋਂ ਕ੍ਰੋਸ ਕਰਵਾਇਆ, ਸਾਹਣ ਜਾਂ ਬੁੱਲ ਤੋਂ ਲਵਾਇਆ ਜਾਂ ਏ ਆਈ ਕਰਵਾਈ ਹੈ, ਇਹ ਵੀ ਪੁੱਛ ਲਿਓ, ਬਹੁਤ ਅੱਗੇ ਜਾ ਕੇ ਜਿਹੜਾ ਤੁਹਾਨੂੰ ਫਾਇਦਾ ਮਿਲੂਗਾ। ਅਤੇ ਬੱਚਾ ਦਿੰਦੇ ਸਮੇਂ ਕੋਈ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਤਾਂ ਨਹੀਂ ਇਸ ਨੂੰ ਹੋਈ, ਉਸ ਦੀ ਜਿਹੜੀ ਜੇਰ ਆ ਪਈ ਤਾਂ ਕਿੰਨੇ ਸਮੇਂ ਦੇ ਦੌਰਾਨ ਪਈ, ਕੋਈ ਪ੍ਰੋਬਲਮ ਤਾਂ ਨਹੀਂ ਆਈ ਜਾਂ ਕੋਈ ਇਨਫੈਕਸ਼ਨ ਤਾਂ ਨਹੀਂ ਸੀਗੀ, ਜਾਂ ਕਿਸੇ ਪ੍ਰਕਾਰ ਦੀਆਂ ਕੋਈ ਦਵਾਈਆਂ ਯੂਜ਼ ਤਾਂ ਨਹੀਂ ਕੀਤੀਆਂ ਗਈਆਂ, ਜਾਂ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਤਾਂ ਨਹੀਂ ਹੋਈ। ਇਹ ਸਾਰੀਆਂ ਗੱਲਾਂ ਖਰੀਦਣ ਤੋਂ ਬਾਅਦ ਪਸ਼ੂ ਜਿਹੜਾ ਮਾਲਕ ਆ ਦੋਸਤੋ, ਜਿਸ ਤੋਂ ਤੁਸੀਂ ਪਸ਼ੂ ਖਰੀਦ ਰਹੇ ਹੋ, ਉਹ ਤੁਹਾਨੂੰ ਆਸਾਨੀ ਦੇ ਨਾਲ ਦੱਸ ਦੂਗਾ। ਇਸ ਬਾਰੇ ਤੁਹਾਨੂੰ ਜਿਹੜਾ ਅੱਗੇ ਫਿਊਚਰ ਦੇ ਵਿੱਚ ਪਤਾ ਹੋਵੇਗਾ ਵੀ ਤੁਹਾਡਾ ਜਿਹੜਾ ਪਸ਼ੂ ਦਾ ਕੀ ਕ੍ਰਾਈਟੇਰੀਆ ਹੈਗਾ, ਕਿੱਥੇ ਸਟੈਂਡ ਆ ਤੁਹਾਡਾ ਪਸ਼ੂ, ਅਤੇ ਪ੍ਰੋਪਰ ਜਿਹੜੀ ਜਾਣਕਾਰੀ ਤੁਹਾਨੂੰ ਇਸ ਬਾਰੇ ਹੋਣੀ ਵੀ ਚਾਹੀਦੀ ਆ। ਬਾਕੀ ਤੁਸੀਂ ਅੱਗੋਂ ਮਾਲਕ ਦੇ ਕੋਲੋਂ ਲੈ ਵੀ ਸਕਦੇ ਹੋ। ਸੋ ਦੋਸਤੋ, ਇਹ ਸੀ ਵੀਡੀਓ ਆਪਣੀ, ਕੁਝ ਜਿਹੜੀਆਂ ਇੰਪੋਰਟੈਂਟ ਗੱਲਾਂ ਸੀਗੀਆਂ ਜਦੋਂ ਤੁਸੀਂ ਪਸ਼ੂ ਖਰੀਦਣ ਜਾਂਦੇ ਹੋ ਉਸ ਦੇ ਸੰਬੰਧ ਦੇ ਵਿੱਚ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।